ਅੱਜ ਮੈਂ ਤੁਹਾਡੇ ਨਾਲ ਕੜੀ ਬਣਾਉਣ ਦਾ ਤਰੀਕਾ ਸ਼ੇਅਰ ਕਰਨ ਜਾ ਰਹੀ ਹਾਂ ਜੀ। ਮੈਂ ਇਸ ਤਰੀਕੇ ਨਾਲ ਸਰਦੀਆਂ ਵਿੱਚ ਕੜੀ ਬਣਾਉਂਦੀ ਹਾਂ। ਇਹ ਕੜੀ ਸਵਾਦਿਸ਼ਟ ਹੋਣ ਦੇ ਨਾਲ ਨਾਲ ਪੌਸ਼ਟਿਕਤਾ ਭਰਪੂਰ ਵੀ ਹੈ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਚਲੋ ਜੀ, ਰੈਸਪੀ ਕਰਦੇ ਹਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਸਰਦੀਆਂ ਵਾਲੀ ਕੜੀ। ਸਭ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ ਜੀ ਕੜੀ ਬਣਾਉਣ ਦਾ, ਪਰ ਮੈਂ ਤੁਹਾਨੂੰ ਜਿਹੜੇ ਤਰੀਕੇ ਨਾਲ ਮੈਂ ਬਣਾਉਂਦੀ ਹਾਂ, ਮੈਂ ਤੁਹਾਡੇ ਨਾਲ ਉਹ ਤਰੀਕਾ ਸ਼ੇਅਰ ਕਰਨ ਜਾ ਰਹੀ ਹਾਂ ਜੀ। ਇੱਕ ਕੜਛੀ ਮੈਂ ਤੇਲ ਦੀ ਲਈ ਹੈ। ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਹੋਣ ਦਵਾਂਗੀ ਜੀ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਜੀ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚ ਮੇਥੀ ਦਾਣਾ, 2-3 ਲਾਲ ਮਿਰਚ ਸੁੱਕੀਆਂ ਹੋਈਆਂ, ਇੱਕ ਚਮਚ ਜੀਰਾ, ਇੱਕ ਚਮਚ ਸਾਬੁਤ ਧਨੀਆ, ਇੱਕ ਤੇਜ ਪੱਤਾ, 2 ਲੌਂਗ, 5-6 ਕਾਲੀਆਂ ਇਲਾਇਚੀਆਂ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਮੇਥੀ ਦਾਣਾ ਪਾਵਾਂਗੇ। ਬਾਕੀ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਾਅਦ ਵਿੱਚ ਇਕੱਠੀਆਂ ਹੀ ਪਾ ਲਾਂਗੇ ਜੀ। ਇਹਨਾਂ ਨੂੰ ਸੇਕ ਜਿਹਾ ਲੱਗਣ ਤੋਂ ਬਾਅਦ ਕਲਰ ਦੇਖ ਸਕਦੇ ਹੋ ਜੀ। ਜਦੋਂ ਇਸ ਤਰੀਕੇ ਦਾ ਕਲਰ ਹੋ ਜਾਵੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਸਣ ਅਤੇ ਅਦਰਕ ਦਾ ਪੇਸਟ ਪਾ ਦਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਛੋਟਾ ਚਮਚ ਹਿੰਗ ਦਾ। ਹਿੰਗ ਕੜੀ ਵਿੱਚ ਸਰਦੀਆਂ 'ਚ ਪਾਉਣੀ ਬਹੁਤ ਹੀ ਜ਼ਰੂਰੀ ਹੈ ਜੀ। 4-5 ਹਰੀਆਂ ਮਿਰਚਾਂ ਕੁੱਟ ਕੇ ਪਾ ਦਾਂਗੇ। ਇਹਨਾਂ ਨੂੰ 2 ਮਿੰਟ ਭੁੰਨਣ ਤੋਂ ਬਾਅਦ ਹੁਣ ਇਹਦੇ ਵਿੱਚ ਮੈਂ 3 ਪਿਆਜ਼ ਲਏ ਨੇ ਜੀ। ਇਹਨਾਂ ਨੂੰ ਮੈਂ ਇਸ ਤਰੀਕੇ ਕੱਟ ਲਿਆ ਹੈ, ਆਪਾਂ ਇਹਨਾਂ ਨੂੰ ਪਾ ਦਾਂਗੇ। 2-3 ਮਿੰਟ ਆਪਾਂ ਪਿਆਜ਼ਾਂ ਨੂੰ ਭੁੰਨਾਂਗੇ ਜੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਆਲੂ ਅਤੇ ਮਟਰ ਪਾਵਾਂਗੇ। 2-3 ਮਿੰਟ ਮੈਂ ਪਿਆਜ਼ਾਂ ਨੂੰ ਭੁੰਨ ਲਿਆ ਹੈ। ਉਸ ਤੋਂ ਬਾਅਦ 2 ਆਲੂ ਆ ਜਿਹੜੇ ਮੈਂ ਬਰੀਕ ਕੱਟ ਕੇ ਪਾ ਦਾਂਗੀ। ਇਹਨਾਂ ਨੂੰ ਵੀ ਆਪਾਂ ਹੁਣੇ ਹੀ ਨਾਲ ਭੁੰਨਾਂਗੇ, ਕਿਉਂਕਿ ਜਦੋਂ ਆਪਾਂ ਲੱਸੀ ਪਾ ਦਿੰਦੇ ਆ ਉਸ ਤੋਂ ਬਾਅਦ ਆਲੂ ਆ ਜਿਹੜੇ ਨਹੀਂ ਪੱਕਦੇ। ਇਹਨਾਂ ਨੂੰ ਪਹਿਲਾਂ ਹੀ ਆਪਾਂ ਨੇ ਨਰਮ ਕਰ ਲੈਣਾ ਹੈ। ਨਾਲ ਹੀ ਪਾ ਦਾਂਗੇ ਜੀ ਆਪਾਂ ਇਹਦੇ ਛੋਟੀ ਕੌਲੀ ਜਿਹੜੀ ਤਾਜ਼ੇ ਮਟਰ ਲਏ ਨੇ। ਆਪਾਂ ਮਟਰਾਂ ਵਾਲੀ ਕੜੀ ਬਣਾ ਰਹੇ ਹਾਂ, ਬਹੁਤ ਹੀ ਟੇਸਟੀ ਬਣਦੀ ਹੈ ਸਰਦੀਆਂ ਵਿੱਚ, ਤੁਸੀਂ ਵੀ ਬਣਾ ਕੇ ਦੇਖਿਓ। ਇਹਨਾਂ ਨੂੰ ਵੀ ਆਪਾਂ ਨਾਲ ਹੀ ਪਾ ਦਾਂਗੇ ਜੀ। ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਆਲੂਆਂ ਨੂੰ ਨਰਮ ਹੋਣ ਤੱਕ ਭੁੰਨਾਂਗੇ।
ਇੰਨੇ ਆਲੂ ਜਿਹੜੇ ਸੌਫਟ ਹੋ ਰਹੇ ਨੇ ਜੀ, ਇੱਧਰ ਆਪਾਂ ਮੇਰੇ ਕੋਲ ਇੱਕ ਗੜਬੀ ਜਿਹੜੀ ਲੱਸੀ ਦੀ ਆ, ਇੱਕ ਕੌਲੀ ਲਈ ਆ ਮੈਂ ਬੇਸਣ ਦੀ, ਬੇਸਣ ਨੂੰ ਛਾਣ ਲਿਆ ਏ। ਵੱਡੇ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਇੱਧਰ ਆਪਾਂ ਨੇ ਲੱਸੀ ਅਤੇ ਬੇਸਣ ਦਾ ਜਿਹੜਾ ਘੋਲ ਹੈ ਉਹ ਤਿਆਰ ਕਰ ਲਿਆ ਹੈ ਜੀ। ਇੱਧਰ ਆਲੂ ਵੀ ਆਪਣੇ ਸੌਫਟ ਹੋ ਗਏ ਨੇ ਜੀ। 1 ਮਿੰਟ ਆਪਾਂ ਸੇਕ ਜਿਹੜਾ ਹੋਰ ਲੱਗਣ ਦੇਵਾਂਗੇ। 1 ਚਮਚ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਹਲਦੀ ਦਾ, ਟੇਸਟ ਅਕੋਰਡਿੰਗ ਪਾਵਾਂਗੇ ਜੀ ਆਪਾਂ ਨਮਕ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਅੱਧੀ ਕੁ ਚਮਚ ਪਾਵਾਂਗੇ ਆਪਾਂ ਦਾਲਚੀਨੀ ਪਾਊਡਰ। ਸਰਦੀਆਂ ਵਿੱਚ ਕੜੀ ਜਿਹੜੀ ਖਰਾਬ ਨਾ ਕਰੇ, ਇਸ ਕਰਕੇ ਦਾਲਚੀਨੀ ਜਿਹੜੀ ਗਰਮ ਹੁੰਦੀ ਹੈ ਜੀ, ਇਸ ਕਰਕੇ ਆਪਾਂ ਥੋੜੀ ਜਿਹੀ ਦਾਲਚੀਨੀ ਵੀ ਪਾਈ ਹੈ। ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਲੱਸੀ ਅਤੇ ਬੇਸਣ ਦਾ ਘੋਲ। ਹੁਣ ਇਹਦੇ ਵਿੱਚ ਆਪਾਂ ਇੱਕ ਗੜਬੀ ਆਪਣੇ ਕੋਲ ਲੱਸੀ ਦੀ ਸੀ, ਆਪਾਂ ਇਹਦੇ ਵਿੱਚ 2 ਕੁ ਗੜਬੀਆਂ ਜਿਹੜੀਆਂ ਪਾਣੀ ਦੀਆਂ ਪਾ ਦਾਂਗੇ। ਇਹਨੂੰ ਕਰ ਲਵਾਂਗੇ ਜੀ ਆਪਾਂ ਚੰਗੀ ਤਰ੍ਹਾਂ ਮਿਕਸ। ਹੁਣ ਇਹਨੂੰ ਆਪਾਂ ਕਾੜਨ ਦੇਵਾਂਗੇ। ਕੜੀ ਜਿਹੜੀ ਹੈ ਕੜ ਕੜ ਕੇ ਹੀ ਤਿਆਰ ਹੁੰਦੀ ਹੈ। ਚੰਗੀ ਤਰ੍ਹਾਂ ਪਕਾਵਾਂਗੇ ਜੀ। ਇੱਕ ਉਬਾਲੀ ਆਉਣ ਤੱਕ ਆਪਾਂ ਇਹਦੇ ਵਿੱਚ ਕੜਛੀ ਜਿਹੜੀ ਇਸ ਤਰੀਕੇ ਨਾਲ ਹੀ ਚਲਾਉਂਦੇ ਰਵਾਂਗੇ ਤਾਂ ਜੋ ਕੜੀ ਜਿਹੜੀ ਫਟ ਨਾ ਜਾਵੇ। ਕੜੀ ਜਿਹੜੀ ਹੈ ਤੁਹਾਨੂੰ ਪਤਲੀ ਲੱਗਦੀ ਹੋਵੇਗੀ, ਆਪਾਂ ਨੇ ਇਹਦੇ ਵਿੱਚ ਵੱਧ ਪਾਣੀ ਇਸ ਕਰਕੇ ਪਾਇਆ ਹੈ, ਜਦੋਂ ਇਹ ਕੜਨੀ ਆ ਉਹ ਤੋਂ ਬਾਅਦ ਇਹਨੇ ਆਪੇ ਹੀ ਗਾੜੀ ਹੋ ਜਾਣਾ ਹੈ ਜੀ। ਕੜ ਕੜ ਕੇ ਕੜੀ ਹੈ ਜਿਹੜੀ ਖੁਦ ਗਾੜੀ ਹੋ ਜਾਏਗੀ। ਬਹੁਤ ਹੀ ਖੁਸ਼ਬੂ ਹੈ ਜਿਹੜੀ ਵਧੀਆ ਆ ਰਹੀ ਹੈ। ਤੁਸੀਂ ਵੀ ਇਸ ਤਰੀਕੇ ਮਸਾਲੇ ਜਿਹੜੇ ਪਾਇਆ ਕਰੋ, ਸਰਦੀ ਵਿੱਚ ਇਹ ਖਰਾਬ ਨਹੀਂ ਕਰਦੇ ਹੈਗੇ ਕੜੀ। ਚਾਹੇ ਤੁਸੀਂ ਸਰਦੀ ਵਿੱਚ ਇਹ ਵਾਲੀ ਕੜੀ ਚਾਹੇ ਤੁਸੀਂ ਰਾਤ ਨੂੰ ਖਾਇਓ, ਚਾਹੇ ਦਿਨੇ, ਜਦੋਂ ਮਰਜ਼ੀ ਖਾਇਓ, ਕੜੀ ਖਰਾਬ ਨਹੀਂ ਕਰੇਗੀ। ਵੀਡੀਓ ਤੁਸੀਂ ਪੂਰੀ ਦੇਖਿਓ, ਲਾਸਟ ਵਿੱਚ ਵੀ ਆਪਾਂ ਇਹਦੇ ਵਿੱਚ ਕੁਝ ਚੀਜ਼ਾਂ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਜੀ ਕੜੀ ਜਿਹੜੀ ਆ ਆਪਣੀ ਪੂਰੀ ਤਰ੍ਹਾਂ ਰਿੱਝਣ ਲੱਗ ਗਈ ਆ। ਹੁਣ ਇਹ ਉਬਲ ਵੀ ਸਕਦੀ ਹੈ। ਧਿਆਨ ਇੱਕ ਗੱਲ ਦਾ ਰੱਖਣਾ ਹੈ ਜੀ, ਗੈਸ ਜਿਹੜਾ ਹੈ ਆਪਾਂ ਨੇ ਘੱਟ ਰੱਖ ਦੇਣਾ, ਕਰ ਦੇਣਾ ਹੈ। ਘੱਟ ਸੇਕ ਦੇ ਉੱਤੇ ਇਹਨੂੰ ਆਪਾਂ ਖੁੱਲੀ ਓ ਰਿੱਝਣ ਦੇਵਾਂਗੇ।
ਥੋੜੀ ਜਿਹੀ ਆਪਾਂ ਇਸ ਤਰੀਕੇ ਨਾਲ ਢੱਕ ਦਾਂਗੇ ਜੀ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਹੁਣ ਪੂਰਾ ਰਿੱਝਣ ਦੇਣਾ ਹੈ। ਗੈਸ ਆਪਾਂ ਨੇ ਘੱਟ ਕਰ ਦਿੱਤਾ ਹੈ। ਵਿੱਚ ਵਿੱਚ ਨੂੰ ਤੁਸੀਂ ਕੜਛੀ ਜਿਹੜੀ ਹੈ ਇਹਦੇ ਵਿੱਚ ਚਲਾਉਂਦੇ ਰਹੋ, ਤਾਂ ਜੋ ਕੜੀ ਜੇ ਆਲੂ ਪਿਆਜ਼ ਜਿਹੜੇ ਨੇ ਉਹ ਨੀਚੇ ਵੀ ਨਾ ਲੱਗ ਜਾਣ ਤੇ ਕੜੀ ਵੀ ਆਪਣੀ ਉਬਲ ਨਾ ਜਾਵੇ। ਬਸ ਵਿੱਚ ਵਿੱਚ ਨੂੰ ਆਪਾਂ ਨੇ ਇਸ ਤਰੀਕੇ ਨਾਲ ਕੜਛੀ ਨੂੰ ਚਲਾਉਂਦੇ ਰਹਿਣਾ ਹੈ। ਵਿੱਚ ਵਿੱਚ ਨੂੰ ਜਦੋਂ ਆਪਾਂ ਚਲਾਉਂਦੇ ਰਹਿਣਾ ਹੈ ਇਹਨੂੰ, ਜਿੰਨੀ ਦੇਰ ਝੱਗ ਆ ਬਸ ਓਨੀ ਦੇਰ ਹੀ ਹੈ। ਉਸ ਤੋਂ ਬਾਅਦ ਜਦੋਂ ਇਹਦੀ ਝੱਗ ਬੈਠ ਗਈ, ਉਸ ਤੋਂ ਬਾਅਦ ਕੜੀ ਜਿਹੜੀ ਨਹੀਂ ਉਬਲੂਗੀ। ਬਸ ਜਿੰਨੀ ਦੇਰ ਝੱਗ ਓਨੀ ਦੇਰ ਆਪਾਂ ਇਹਨੂੰ ਵਿੱਚ ਵਿੱਚ ਨੂੰ ਕੜਛੀ ਮਾਰਦੇ ਰਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਝੱਗ ਇਹਦੀ ਆਪਣੇ ਆਪ ਨੀਚੇ ਬੈਠ ਗਈ ਆ। ਹੁਣ ਇਹ ਜੀ ਰਿੱਝ ਜਾਊਗੀ ਜੀ। ਹੁਣ ਇਹਦਾ ਉਬਲਣ ਦਾ ਕੋਈ ਖਤਰਾ ਨਹੀਂ ਹੈਗਾ। ਇਹਨੂੰ ਆਪਾਂ ਢੱਕ ਕੇ ਇਸ ਤਰੀਕੇ ਨਾਲ ਹੀ ਚੰਗੀ ਤਰ੍ਹਾਂ ਕਾੜ ਲਵਾਂਗੇ। ਇੱਧਰ ਆਪਾਂ ਨੇ ਹਰਾ ਧਨੀਆ, ਮੇਥੀ, ਬਾਥੂ ਤੇ ਪਾਲਕ ਇਹ ਲਏ ਨੇ ਜੀ। ਇਹਨਾਂ ਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਬਰੀਕ ਕੱਟ ਲਵਾਂਗੇ। ਹਾਂਜੀ, ਕੜੀ ਨੂੰ ਮੈਂ ਪੂਰਾ 1 ਘੰਟਾ ਕਾੜ ਲਿਆ ਜੀ। ਤੁਸੀਂ ਦੇਖ ਸਕਦੇ ਹੋ ਕੜੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਇੱਧਰ ਜਿਹੜਾ ਆਪਾਂ ਨੇ ਪਾਲਕ, ਬਾਥੂ, ਹਰਾ ਧਨੀਆ ਤੇ ਮੇਥੀ ਲਈ ਸੀ, ਉਹ ਉਹਨਾਂ ਨੂੰ ਮੈਂ ਧੋ ਸਵਾਰ ਕੇ ਕੱਟ ਲਿਆ ਜੀ। ਇਹ ਵੀ ਆਪਾਂ ਵਿੱਚ ਪਾ ਦਾਂਗੇ। ਇਹਨੂੰ ਪਾਉਣ ਤੋਂ ਬਾਅਦ ਬਸ 2 ਮਿੰਟ ਆਪਾਂ ਗੈਸ ਜਿਹੜਾ ਹੋਰ ਚਲਾਵਾਂਗੇ। ਇਹਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਉਸ ਤੋਂ ਬਾਅਦ ਗੈਸ ਆਪਾਂ ਬੰਦ ਕਰ ਦੇਵਾਂਗੇ ਜੀ। 2 ਮਿੰਟ ਪਕਾਵਾਂਗੇ ਇਹਨੂੰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਮੈਂ 2 ਮਿੰਟ ਪਕਾ ਲਿਆ ਹੈ ਜੀ। ਹੁਣ ਗੈਸ ਕਰ ਦੇਵਾਂਗੇ ਆਪਾਂ ਬੰਦ। ਤੁਸੀਂ ਦੇਖ ਸਕਦੇ ਹੋ ਕੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਕੜੀ ਜ਼ਰੂਰ ਬਣਾਇਓ। ਤੇ ਇਹ ਸਰਦੀ ਸਪੈਸ਼ਲ ਕੜੀ ਹੈ ਜੀ। ਅਸੀਂ ਤਾਂ ਆਪਣੇ ਘਰੇ ਇਸ ਤਰੀਕੇ ਨਾਲ ਬਣਾਉਂਦੇ ਹਾਂ, ਬਾਕੀ ਸਾਰਿਆਂ ਦਾ ਤਰੀਕਾ ਜਿਹੜਾ ਅਲੱਗ-ਅਲੱਗ ਹੁੰਦਾ ਹੈ। ਇੱਕ ਵਾਰ ਤੁਸੀਂ ਮੇਰੇ ਤਰੀਕੇ ਨਾਲ ਵੀ ਜ਼ਰੂਰ ਬਣਾ ਕੇ ਦੇਖਿਓ। ਇਹ ਕੜੀ ਸਵਾਦ ਹੋਣ ਦੇ ਨਾਲ ਨਾਲ ਪੌਸ਼ਟਿਕਤਾ ਭਰਪੂਰ ਵੀ ਹੈ ਜੀ। ਬਹੁਤ ਹੀ ਵਧੀਆ ਬਣੀ ਆ। ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਆ, ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।